ਐਸਐਸਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਸੜਕਾਂ ਤੇ ਖੜੀਆਂ। ਐਕਸੀਡੈਂਟਾਂ 'ਚ ਪੰਜਾਬ 'ਚ ਮੈਂ ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਉਸ ਵੇਲੇ, ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਚੌਦਾਂ ਬੰਦੇ ਹਰ ਰੋਜ਼ ਮਰਦੇ ਸੀ ਜੀ ਔਨ the spot ਉਸ ਵੇਲੇ। ਉਦੋਂ ਬਾਅਦ ਤਾਂ ਵੱਧ ਗਏ ਹੋਣਗੇ, ਪੰਦਰਾਂ ਲਾ ਲਓ ਚਲੋ। ਪੰਦਰਾਂ ਨੂੰ ਕਰੋ ਤਿੰਨ ਨਾਲ ਗੁਣਾ, ਤੀਹ ਨਾਲ ਸਾਢੇ ਚਾਰ ਸੌ, ਸਾਢੇ ਚਾਰ ਸੌ ਨੂੰ ਕਰੋ ਬਾਰਾਂ ਨਾਲ ਗੁਣਾ, ਸਾਲ ਦੀ ਐਵਰੇਜ ਕੱਢੀਏ ਤਾਂ ਲਾ ਲਓ ਤੁਸੀਂ ਵੀ ਚੁਰੰਜਾ ਪਚਵੰਜਾ ਸੌ ਬੰਦਾ ਬਣ ਗਿਆ ਜੀ। ਪਚਵੰਜਾ ਸੌ ਬੰਦਾ ਔਨ the spot ਸੜਕਾਂ ਤੇ ਮਰਦਾ ਸੀ। ਪੰਜਾਬ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ। ਤੇ ਅਸੀਂ ਸੜਕ ਜਿਹੜੀ ਉਹ ਬਣਾਈ, ਸੜਕ ਸੁਰੱਖਿਆ ਫੋਰਸ, ਉਹਨੂੰ ਬਹੁਤ ਸ਼ਾਨਦਾਰ ਗੱਡੀਆਂ ਦਿੱਤੀਆਂ, ਆਰੀ ਦੇ ਬਲੇਡ, ਗੈਸ ਕਟਰ, ਉਹਦੇ ਵਿੱਚ ਫਸਟ ਏਡ ਦਾ ਸਮਾਨ, ਨਾਲ ਦੀ ਨਾਲ ਪੱਟੀ ਕਰਨ ਦਾ ਸਮਾਨ, ਉਹਨੂੰ ਟ੍ਰੇਨਿੰਗ ਦਿੱਤੀ। ਇਹ ਗੱਲ ਹੁਣ ਭਾਰਤ ਦੀ ਸੰਸਦ ਦੇ ਵਿੱਚ ਸੜਕ ਤੇ ਪਰਿਵਹਨ ਮੰਤਰੀ, ਟਰਾਂਸਪੋਰਟ ਮੰਤਰੀ ਸ੍ਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲ ਕੇ ਸੁਣਾਈ ਹੈ ਕਿ ਅਠਤਾਲੀ ਪਰਸੈਂਟ ਮੌਤਾਂ ਪੰਜਾਬ ਨੇ ਸੜਕਾਂ ਤੇ ਘਟਾ ਲਈਆਂ। ਜੇ ਸਿੱਖਣਾ ਚਾਹੀਦਾ ਤਾਂ ਸਾਨੂੰ ਪੰਜਾਬ ਤੋਂ ਸਿੱਖਣਾ ਚਾਹੀਦਾ।